ਜੈ ਸੁਪ੍ਰੀਤਮਾ ਸ਼ੁਭੀ ਚਾਹ ਪਾਲ ਸੁਨਾਮਾ ਚਾਨਣ ਇਹ ਚਾਨਣ ਹੀ ਹੈ ਹੇਲੋ ਹੈਪੀ ਬਰਥਡੇਅ ਹੈਪੀ ਮੰਦੀਰ ਪਾਲ ਸਿੰਘ ਹੈਪੀ ਪਕਸ਼ਨਾ cho mm. ah. yeah. Happy, long life to you, happy long life to you, happy long life to you. Happy long life <coughs> ਕਰਨੇ ਲਗੇ ਆ ਹਾਂ ਆ ਨਹੀਂ ਨਹੀਂ ਮੈਂ ਚੱਲ ਜੀ ਦੇਖ ਆਹ ਜੀ ਕਿਹੜਾ ਨਾ ਇਹ ਰੋਗੇ ਨੂੰ ਨਹੀਂ ਜਲੇ ਉਹ ਗਾਹੋਂ ਤੋਂ ਕੰਮ ਕਰਦਾ ਕੋਈ చల్లపూట <muchas> వచ్చినప్పుడు <muchas> <muchas> <muchas>